ਮਨਦੀਪ ਰਿੰਪੀ ਦੇ ਨਾਵਲ ਵਕਤ ਦੇ ਖੀਸੇ 'ਚੋਂ ਦਾ ਪਹਿਲਾ ਭਾਗ। ਕਿਸੇ ਦੀ ਧੀ ਭੈਣ ਨੂੰ ਇੰਜ ਧੱਕੇ ਨਾਲ ਚੁੱਕ ਲਿਆਉਣ ਵਾਲਾ ਦੇਵਤਾ ਤਾਂ ਨਹੀਂ ਹੋ ਸਕਦਾ। ਤੈਨੂੰ ਮੈਂ ਤਾਂ ਕੀ ਕਦੇ ਕੋਈ ਕੁੜੀ ਪਿਆਰ ਨਹੀਂ ਕਰ ਸਕਦੀ। ਤੇਰੇ ਨਾਲ ਜ਼ਿੰਦਗੀ ਜਿਉਣ ਨਾਲੋਂ ਤਾਂ ਮੌਤ ਭਲੀ। ਮੈਨੂੰ ਮਾਣ ਹੈ ਆਪਣੇ ਪਾਪਾ ਜੀ ਤੇ, ਉਹਨਾਂ ਜੋ ਕੁਝ ਕੀਤਾ ਚੰਗਾ ਕੀਤਾ। ਤੂੰ ਗੁੰਡਾ ਹੈ ਗੁੰਡਾ। ਉਹ ਮੇਰੇ ਸਾਹਮਣੇ ਖੜੀ ਮੈਨੂੰ ਲਗਾਤਾਰ ਗੁੱਸੇ ਵਿੱਚ ਵੰਗਾਰ ਰਹੀ ਹੈ। ਉਹਨੇ ਭਰੀਆਂ ਅੱਖਾਂ ਦੇ ਬੂਹੇ ਬੰਦ ਕਰ ਲਏ, ਪਰ ਅੱਥਰੂ ਬੰਦ ਅੱਖਾਂ ਦੀਆਂ ਪਲਕਾਂ ਪਾਰ ਕਰਕੇ ਪਹਿਲਾਂ ਵਾਂਗੂ ਹੀ ਗੱਲ੍ਹਾਂ ਤੇ ਫੈਲਦੇ ਰਹੇ। ਉਹਦੇ ਸੰਘ ਚੋਂ ਜਿਵੇਂ ਸ਼ਬਦ ਮੁੱਕ ਗਏ ਹੋਣ। ਹੁਣ ਉਹਦੇ ਹਟਕੋਰਿਆਂ ਤੋਂ ਇਲਾਵਾ ਹੋਰ ਕੋਈ ਆਵਾਜ਼ ਨਹੀਂ ਸੀ ਆ ਰਹੀ। ਥੋੜ੍ਹੀ ਦੇਰ ਬਾਅਦ ਉਹਦੇ ਹਟਕੋਰਿਆਂ ਦੀ ਆਵਾਜ਼ ਵੀ ਅਲੋਪ ਹੋ ਗਈ ਤੇ ਉਹ ਵੀ ਪਤਾ ਨਹੀਂ ਕਿਹੜੀ ਦੁਨੀਆ 'ਚ ਗੁਆਚ ਗਈ। ਮੇਰੀਆਂ ਅੱਖਾਂ ਖੁੱਲ੍ਹੀਆਂ। ਆਸੇ-ਪਾਸੇ ਤਾਂ ਸੰਘਣੇ ਹਨੇਰੇ ਤੋਂ ਬਿਨਾਂ ਕੁਝ ਨਜ਼ਰ ਨਹੀਂ ਆ ਰਿਹਾ। ਇਹ ਤਾਂ ਕੋਈ ਸੁਪਨਾ ਸੀ। ਮੇਰਾ ਸਿਰ ਟਸ-ਟਸ ਕਰਨ ਲੱਗਿਆ। ਮੈਂ ਮੁੜ ਸੌਣ ਲਈ ਤਰਲੋ ਮੱਛੀ ਹੋਣ ਲੱਗਿਆ ਤਾਂ ਕਿ ਉਹਦੀਆਂ ਘੂਰਦੀਆਂ ਅੱਖਾਂ ਤੋਂ ਖਹਿੜਾ ਛੁਡਾ ਸਕਾਂ। ਮੈਂ ਅੱਖਾਂ ਘੁੱਟ ਕੇ ਮੀਚ ਲਈਆਂ ਤਾਂ ਕਿ ਮੈਨੂੰ ਉਹਦਾ ਚਿਹਰਾ ਨਜ਼ਰ ਨਾ ਆਵੇ, ਪਰ ਉਹਦਾ ਚਿਹਰਾ ਤਾਂ ਮੇਰੇ ਮਨ ਦੀਆਂ ਕੰਧਾਂ ਤੇ ਪੱਕਾ ਹੀ ਉਕਰਿਆ ਹੋਇਆ। ਅੱਖਾਂ ਬੰਦ ਹੋਣ ਜਾਂ ਖੁੱਲ੍ਹੀਆਂ, ਉਹ ਤਾਂ ਹਮੇਸ਼ਾ ਮੇਰੇ ਸਾਹਮਣੇ ਹੀ ਰਹਿੰਦੀ, ਮੈਨੂੰ ਵੰਗਾਰਦੀ ਹੋਈ। ਹੁਣ ਅਚਾਨਕ ਉਹਦਾ ਹਾਸਾ ਮੇਰੇ ਮਨ 'ਚ ਉਥਲ-ਪੁਥਲ ਮਚਾਉਣ ਲੱਗਿਆ। ਮੈਨੂੰ ਉਹਦਾ ਐਦਾਂ ਹੱਸਣਾ ਸੱਪ ਵਾਂਗੂ ਡੰਗਦਾ ਹੈ। ਮੈਂ ਉਹਦੇ ਮੂਹਰੇ ਹੱਥ ਬੰਨ੍ਹਦਾ, ਮੈਨੂੰ ਮਾਫ਼ ਕਰ ਦੇ, ਤੂੰ ਇੰਜ ਨਾ ਹੱਸ। ਪਰ ਉਹਦਾ ਹਾਸਾ ਤਾਂ ਹੋਰ ਉੱਚਾ ਹੋਈ ਜਾ ਰਿਹਾ। ਮੈਂ ਕੰਬਦਿਆਂ ਹੱਥਾਂ ਨਾਲ ਕੰਨ ਬੰਦ ਕਰ ਰਿਹਾ ਤਾਂ ਜੋ ਉਹਦੇ ਹਾਸੇ ਦੀ ਗੂੰਜ ਨੂੰ ਰੋਕ ਸਕਾਂ। ਮੈਨੂੰ ਇੰਜ ਲੱਗਦਾ ਜਿਵੇਂ ਇਹ ਹਾਸਾ ਮੇਰੀ ਜਾਨ ਲੈ ਕੇ ਰਹੇਗਾ। ਮੇਰਾ ਦਿਲ ਬਹੁਤ ਤੇਜ਼-ਤੇਜ਼ ਉਛਲ ਰਿਹਾ। ਲੱਗਦਾ ਹੈ ਇਹ ਵੀ ਅੱਜ ਮੇਰੀ ਛਾਤੀ ਚੋਂ ਫੁੜ ਕੇ ਬਾਹਰ ਆ ਡਿੱਗੇਗਾ। ਜੇ ਇਹ ਇਸੇ ਤਰ੍ਹਾਂ ਹੱਸਦੀ ਰਹੀ ਤਾਂ ਇੱਕ ਨਾ ਇੱਕ ਦਿਨ ਮੈਂ ਜ਼ਰੂਰ ਪਾਗਲ ਹੋ ਜਾਵਾਂਗਾ। ਉਹ ਹੱਸਦਿਆਂ ਹੱਸਦਿਆਂ ਮੇਰੇ ਮੂੰਹ ਤੇ ਥੁੱਕਦੀ। ਹੁਣ ਤਰਲਿਆਂ ਦੀ ਮੇਰੀ ਵਾਰੀ ਆਈ ਹੈ। ਚੁੱਪ ਹੋ ਜਾ, ਚੁੱਪ ਹੋ ਜਾ, ਚਲੀ ਜਾ ਇੱਥੋਂ, ਛੱਡ ਦੇ ਮੇਰਾ ਖਹਿੜਾ। ਹੁਣ ਤਾਂ ਕਿੰਨੇ ਸਾਲ ਹੋ ਗਏ, ਮੈਂ ਤੈਥੋਂ ਮਾਫੀਆਂ ਮੰਗ ਮੰਗ ਥੱਕ ਚੁੱਕਾ ਹਾਂ। ਤੂੰ ਚਲੇ ਕਿਉਂ ਨਹੀਂ ਜਾਂਦੀ ਮੇਰੀ ਜ਼ਿੰਦਗੀ ਚੋਂ? ਜਾ, ਚਲੀ ਜਾ। ਹੁਣ ਮੁੜ ਮੈਂ ਆਸੇ-ਪਾਸੇ ਵੇਖਦਾ, ਕਿਧਰੇ ਵੀ ਕੋਈ ਨਹੀਂ। ਅੱਜ ਕਿੰਨੇ ਚਿਰ ਮਗਰੋਂ ਆਈ ਉਹ ਮੇਰੇ ਸੁਪਨੇ ਵਿੱਚ। ਮੈਂ ਧੱਕੇ ਨਾਲ ਅੱਖਾਂ ਬੰਦ ਕਰ ਮੁੜ ਸੌਣ ਲਈ ਜੱਦੋ-ਜ਼ਹਿਦ ਕਰਦਾ। ਇਸ ਵਾਰ ਨੀਂਦ ਨੂੰ ਮੇਰੇ ਤੇ ਛੇਤੀ ਹੀ ਤਰਸ ਆ ਗਿਆ। ਮੁੜ ਅਚਾਨਕ ਹੋਈ ਬਿੜਕ ਨਾਲ ਮੇਰੀ ਜਾਗ ਖੁੱਲ੍ਹ ਗਈ। ਚਾਰੇ ਪਾਸੇ ਅੱਖਾਂ ਦੀਆਂ ਪੁਤਲੀਆਂ ਮੁੜ ਘੁੰਮੀਆਂ। ਜਦੋਂ ਕੋਈ ਵੀ ਦਿਖਾਈ ਨਾ ਦਿੱਤਾ ਮੁੜ ਅੱਖਾਂ ਮੀਚ ਲਈਆਂ, ਪਰ ਹੁਣ ਨੀਂਦ ਕਿੱਥੇ? ਇੱਕ ਵਾਰ ਜਦ ਨੀਂਦ ਟੁੱਟ ਜਾਵੇ ਫਿਰ ਕਿੱਥੇ ਛੇਤੀ ਅੱਖ ਲੱਗਦੀ ਹੈ। ਅੱਜ ਤਾਂ ਉਂਝ ਵੀ ਕਿੰਨੀ ਵਾਰੀ ਨੀਂਦ ਦੀ ਬੁੱਕਲ 'ਚ ਉੱਡ ਗਿਆ। ਬਾਹਰ ਗਲੀ 'ਚ ਕੋਈ ਡੰਗਰ ਵੱਛਾ ਹੋਣਾ ਹੈ। ਬਿੜਕ ਸੁਣ ਕੇ ਮੰਜੇ ਤੋਂ ਉੱਠ ਵਿਹੜੇ 'ਚ ਹੌਲੀ ਹੌਲੀ ਪੌੜੀਆਂ ਚੜ੍ਹਦੇ ਸਾਹੋ ਸਾਹ ਹੋ ਗਿਆ। ਅੱਗੇ ਦੋ ਦੋ ਪੌੜੀਆਂ ਇਕੱਠੀਆਂ ਹੀ ਚੜ੍ਹ ਜਾਈਦਾ ਸੀ।
ਡੱਡੂ ਵਾਂਗੂ ਛੜੱਪੇ ਮਾਰ-ਮਾਰ। ਜਵਾਨ ਖੂਨ ਜੋ ਸੀ ਉਦੋਂ। ਹੁਣ ਤਾਂ ਸਿੱਧੀ ਪੱਧਰੀ ਥਾਂ ਤੇ ਤੁਰਦਿਆਂ ਵੀ ਪੈਰ ਥਿੜਕਦੇ ਰਹਿੰਦੇ। ਕੋਠੇ ਤੋਂ ਦੂਰ ਤੱਕ ਨਿਗਾਹ ਦੌੜਦੀ, ਪਰ ਕੁਝ ਵੀ ਪੱਲੇ ਨਹੀਂ ਪੈਂਦਾ। ਉਂਝ ਵੀ ਹੁਣ ਪਹਿਲਾਂ ਵਾਲੀ ਨਿਗਾਹ ਹੀ ਕਿੱਥੇ, ਹੁਣ ਤਾਂ ਦਿਨ 'ਚ ਵੀ ਮਸਾਂ ਹੀ ਦਿਖਦਾ। ਅੱਖਾਂ ਮਲਦਿਆਂ ਮੇਰਾ ਧਿਆਨ ਅੰਬਰਾਂ ਤੇ ਬੈਠੇ ਚੰਨ ਨੇ ਮੱਲੋ ਮੱਲੀ ਆਪਣੇ ਵੱਲ ਖਿੱਚ ਲਿਆ। ਅੱਜ ਪਤਾ ਨਹੀਂ ਮੈਂ ਕਿੰਨੇ ਵਰਿਆਂ ਬਾਅਦ ਵੇਖ ਰਿਹਾ ਹਾਂ ਚੰਨ ਨੂੰ। ਚੰਨ ਦੀ ਚਾਨਣੀ ਤੇ ਅੰਬਰ ਦੀ ਚਾਦਰ ਤੇ ਖਿਲਰੇ ਹੋਏ ਤਾਰੇ ਵੇਖ ਮੇਰੀ ਮਾਂ ਦੀ ਯਾਦ ਮੇਰੇ ਮੂਹਰੇ ਇੰਜ ਆਣ ਖੜੀ, ਜਿਵੇਂ ਸੱਚੀ ਮੁੱਚੀ ਮੇਰੀ ਮਾਂ ਮੇਰੇ ਮੂਹਰੇ ਖੜੀ ਹੋਵੇ। ਗਰਮੀਆਂ 'ਚ ਬਿਜਲੀ ਦੇ ਕੱਟ ਬਹੁਤ ਲੱਗਦੇ ਸਨ ਸਾਡੇ ਵੇਲੇ। ਮੈਂ, ਬੀਬੀ ਤੇ ਬਾਪੂ, ਸਾਡੀ ਤਿੰਨ ਜੀਆਂ ਦੀ ਨਿੱਕੀ ਜਿਹੀ ਟੱਬਰੀ, ਅਸੀਂ ਤਿੰਨੇ ਇੱਥੇ ਛੱਤ ਤੇ ਸੌਂਦੇ। ਮੈਂ ਚੰਨ ਤੇ ਤਾਰਿਆਂ ਨੂੰ ਵੇਖਦਾ ਰਹਿੰਦਾ। ਮੈਨੂੰ ਕਿੰਨੀ ਕਿੰਨੀ ਦੇਰ ਤੱਕ ਨੀਂਦ ਨਾ ਆਉਂਦੀ। ਮੈਂ ਚੰਨ ਵੱਲ ਵੇਖ ਆਪਣੀ ਮਾਂ ਨੂੰ ਬਾਤ ਸੁਣਾਉਣ ਦੀ ਜ਼ਿੱਦ ਕਰਦਾ ਤਾਂ ਉਹ ਇੱਕ ਦੋ ਬਾਤਾਂ ਸੁਣਾਉਣ ਤੋਂ ਬਾਅਦ ਚੰਨ ਵੱਲ ਇਸ਼ਾਰਾ ਕਰਕੇ ਆਖਦੀ, ਆਹ ਦੇਖ ਚੰਨ 'ਚ ਬੈਠੀ ਬੇਬੇ ਚਰਖਾ ਕੱਤਦੀ, ਉਹ ਸਾਨੂੰ ਵੇਖਦੀ, ਸੌਂ ਜਾ ਚੁੱਪ ਕਰਕੇ, ਨਹੀਂ ਤਾਂ ਉਹਨੇ ਗੁੱਸੇ ਹੋ ਜਾਣਾ, ਸਾਨੂੰ ਝਿੜਕਾਂ ਮਾਰੂ, ਆਖੇ ਅੱਧੀ ਅੱਧੀ ਰਾਤ ਤੱਕ ਗਾਹ ਪਾਈ ਰੱਖਦੇ। ਮੈਂ ਚੰਨ ਵੱਲ ਨੀਝ ਲਾ ਕੇ ਵੇਖਦਾ ਤੇ ਮਨ ਹੀ ਮਨ ਚਰਖੇ ਵਾਲੀ ਬੇਬੇ ਨੂੰ ਕਿਆਸਦਾ ਹੋਇਆ ਪਤਾ ਨਹੀਂ ਕਦੋਂ ਨੀਂਦ ਦੀ ਬੁੱਕਲ ਵਿੱਚ ਜਾ ਡਿੱਗਦਾ। ਮੈਨੂੰ ਅੱਜ ਇਹ ਚੰਨ ਉਹ ਜਿਹਾ ਨਹੀਂ ਜਾਪਦਾ ਜਿਹੋ ਜਿਹਾ ਬੀਬੀ ਬਾਪੂ ਦੇ ਹੁੰਦਿਆਂ ਹੋਇਆ ਕਰਦਾ ਸੀ। ਮੈਨੂੰ ਚੰਨ ਵਿੱਚ ਬੈਠੀ ਬੁੱਢੀ ਮਾਈ ਕਿਧਰੇ ਨਜ਼ਰ ਨਾ ਆਉਂਦੀ। ਕਦੇ ਸੋਚਦਾ ਹੁੰਦਾ ਸਾਂ ਪਤਾ ਨਹੀਂ ਕਦੋਂ ਤੱਕ ਬੁੱਢੀ ਮਾਈ ਨੇ ਇੰਝ ਹੀ ਚਰਖਾ ਕੱਤਦੀ ਰਹਿਣਾ। ਮੈਨੂੰ ਤਾਂ ਹੁਣ ਇੰਜ ਲੱਗਦਾ ਜਿਵੇਂ ਮੇਰੀ ਮਾਂ ਵੀ ਉਸੇ ਬੇਬੇ ਕੋਲ ਜਾ ਬੈਠੀ। ਉਹ ਵੀ ਚਰਖਾ ਬਥੇਰਾ ਕੱਤਦੀ ਹੁੰਦੀ ਸੀ ਕਦੇ, ਪਰ ਹੁਣ ਚਰਖੇ ਦਾ ਸੂਤ ਕੌਣ ਹੰਢਾਉਂਦਾ? ਹੁਣ ਤਾਂ ਚਰਖੇ ਲੱਭਿਆਂ ਨਹੀਂ ਚਾਹੁੰਦੇ। ਅੱਜ ਕੱਲ੍ਹ ਤਾਂ ਚਰਖੇ ਸਟੇਜਾਂ ਤੇ ਸਜਾਉਣ ਜੋਗੇ ਰਹਿ ਗਏ। ਕੁੜੀਆਂ ਨੂੰ ਨਾ ਸੂਤ ਦਾ ਪਤਾ ਨਾ ਤੱਕਲੇ ਦਾ, ਗਲੋਟੇ ਪੂਣੀਆਂ ਤਾਂ ਦੂਰ ਦੀ ਗੱਲ। ਉਂਝ ਚੰਬਲ ਚੰਬਲ ਕੇ ਚਰਖਿਆਂ ਦੁਆਲੇ ਬੈਠ ਤੰਦਾਂ ਫੜਨ ਦੇ ਡਰਾਮੇ ਕਰ ਕਰ ਫੋਟੋਆਂ ਕਰਾਉਂਦੀਆਂ, ਪੋਜ ਬਣਾ ਬਣਾ ਕੇ, ਫੇਰ ਪਤਾ ਨਹੀਂ ਕਿੱਥੇ ਕਿੱਥੇ ਪਾਉਂਦੀਆਂ ਮੋਬਾਈਲਾਂ ਤੇ। ਅੱਜ ਕੱਲ੍ਹ ਤਾਂ ਨਾਂ ਵੀ ਨਵੇਂ ਨਵੇਂ, ਕੋਈ ਫੇਸਬੁੱਕ ਕਹਿੰਦਾ, ਕੋਈ ਇੰਸਟਾਗ੍ਰਾਮ। ਉਹ ਚੰਨ 'ਚ ਕਿਰਨਜੀਤ ਕੀ ਕਰਦੀ, ਦੇਖ ਕਿੱਦਾਂ ਦੰਦ ਕੱਢਦੀ ਉੱਚੀ ਉੱਚੀ। ਉਹਦੇ ਹਾਸੇ ਦੇ ਬੋਲ ਮੇਰੇ ਕੰਨਾਂ 'ਚ ਗੂੰਜਦੇ ਹੋਏ ਮੇਰੇ ਦਿਲ ਦੀ ਧੜਕਣ ਨੂੰ ਵਧਾ ਰਹੇ ਨੇ। ਕਿਉਂ ਹੱਸਦੀ ਉਹ ਇੰਜ? ਕਿਰਨਜੀਤ ਦੇ ਚਿਹਰੇ 'ਚੋਂ ਡੁੱਲਦਾ ਹੋਇਆ ਤੇਜ਼ ਵੇਖ ਮੇਰਾ ਜੀ ਕਰਦਾ ਮੈਂ ਉਹਨੂੰ ਬਾਹੋਂ ਫੜ ਚੰਨ 'ਚੋਂ ਬਾਹਰ ਕੱਢ ਲਿਆਵਾਂ ਤੇ ਆਪਣੀਆਂ ਬਾਹਾਂ 'ਚ ਭਰ ਲਿਆਂ, ਆਪਣੀ ਛਾਤੀ ਨਾਲ ਲਾ ਕੇ ਆਪਣਾ ਕਾਲਜਾ ਠਾਰ ਲਵਾਂ, ਜਿਹੜਾ ਵਰਿਆਂ ਤੋਂ ਧੁਖਦਾ ਪਿਆ ਉਹਨੂੰ ਮਿਲਣ ਲਈ, ਉਹਨੂੰ ਦੇਖਣ ਲਈ, ਉਹਦੇ ਨਾਲ ਬਹੁਤ ਸਾਰੀਆਂ ਗੱਲਾਂ ਕਰਨ ਲਈ। ਮੈਂ ਕਿੰਨਾ ਕਮਲਾ। ਮੈਨੂੰ ਪਤਾ ਕਿ ਕਿਰਨਜੀਤ ਤਾਂ ਕਦੋਂ ਦੀ ਚਲੀ ਗਈ ਮੇਰੀ ਜ਼ਿੰਦਗੀ 'ਚੋਂ, ਪਰ ਫਿਰ ਵੀ ਮੈਂ ਉਹਨੂੰ ਆਪਣੀਆਂ ਯਾਦਾਂ 'ਚੋਂ ਕਦੇ ਵੀ ਵੱਖ ਨਾ ਕਰ ਸਕਿਆ। ਬਹੁਤ ਚਿੱਤ ਕਰਦਾ ਹੈ ਕਿ ਉਹਨੂੰ ਭੁੱਲ ਜਾਵਾਂ, ਪਰ ਉਹ ਮੇਰੇ ਓਨੀ ਹੀ ਨੇੜੇ ਆਉਂਦੀ ਰਹਿੰਦੀ। ਉਹ ਤਾਂ ਮੇਰੇ ਦਿਲ ਦੀ ਨੁੱਕਰ 'ਚ ਪੱਕੀ ਚੌਕੀ ਲਾ ਕੇ ਬੈਠੀ ਹੈ। ਸਾਰੀ ਉਮਰ ਉਹਨੂੰ ਬੇਵਫਾ ਦਾ ਨਾਂ ਦੇ ਕੇ ਨਫ਼ਰਤ ਕਰਨ ਦੀ ਕੋਸ਼ਿਸ਼ ਕਰਦਾ ਰਿਹਾ, ਪਰ ਕਰ ਨਾ ਸਕਿਆ। ਉਹ ਤਾਂ ਮੇਰੀ ਰੂਹ 'ਚ ਵਸੀ ਹੋਈ ਹੈ। ਜਦੋਂ ਮੁੱਕਿਆ ਉਦੋਂ ਹੀ ਉਹਦੀਆਂ ਯਾਦਾਂ ਮੇਰੇ ਨਾਲ ਜਾਣਗੀਆਂ ਇਸ ਜਹਾਨੋਂ।
ਅਚਾਨਕ ਸੁੱਖੀ ਵੀ ਕਿਰਨਜੀਤ ਕੋਲ ਆ ਖੜੀ। ਉਹਦਾ ਚੰਨ ਵਰਗਾ ਗੋਲ ਚਿਹਰਾ, ਲਟ ਲਟ ਚਿਰਾਗਾਂ ਵਾਂਗੂ ਬਲਦੀਆਂ ਅੱਖਾਂ ਤੇ ਉੱਪਰੋਂ ਲੰਮਸ ਲੰਮੀਆਂ ਪਲਕਾਂ। ਸੁੱਖੀ ਨੂੰ ਵੇਖ ਮੇਰੇ ਕਾਲਜੇ ਦਾ ਰੁੱਗ ਭਰ ਆਇਆ। ਮੇਰੇ ਦਿਲ ਦੀ ਧੜਕਣ ਤੇਜ਼ ਹੋ ਗਈ। ਉਹਨੇ ਕਦੋਂ ਤੱਕ ਇੰਜ ਹੀ ਵੰਗਾਰਦੀ ਰਹਿਣਾ ਮੈਨੂੰ? ਕਿਉਂ ਮੈਨੂੰ ਇੰਜ ਲੱਗਦਾ ਜਿਵੇਂ ਮੇਰੇ ਕੰਨਾਂ 'ਚ ਕਿਸੇ ਨੇ ਉਬਲਦਾ ਤੇਲ ਪਾ ਦਿੱਤਾ ਹੋਵੇ। ਮੇਰੇ ਸੰਘ 'ਚੋਂ ਚੀਕ ਨਿਕਲੀ, ਜਿਹੜੀ ਪਤਾ ਨਹੀਂ ਕਦੋਂ ਦੀ ਅੰਦਰ ਹੀ ਦੱਬੀ ਪਈ ਸੀ ਮਨ ਦੇ ਕਿਸੇ ਖੂੰਜੇ ਵਿੱਚ। ਆਸੇ-ਪਾਸੇ ਵੇਖਦਾ ਹਾਂ, ਕੁਝ ਨਹੀਂ, ਚੰਨ ਵੀ ਸੁੰਨਾ ਪਿਆ। ਕਿਰਨਜੀਤ ਤੇ ਸੁੱਖੀ ਪਤਾ ਨਹੀਂ ਕਿੱਥੇ ਅਲੋਪ ਹੋ ਗਈਆਂ। ਫਿਰ ਮਨ ਚ ਆਉਂਦਾ, ਇਹ ਤਾਂ ਮੇਰੇ ਮਨ ਦਾ ਵਹਿਮ ਸੀ, ਹੋਰ ਕੁਝ ਨਹੀਂ। ਸੋਚਦਾ ਹਾਂ ਕਿ ਕਿਰਨਜੀਤ ਤੇ ਸੁੱਖੀ ਦੋਵੇਂ ਮੇਰੇ ਵਿਰੁੱਧ ਕਿਉਂ ਸਾਜ਼ਿਸ਼ ਤਾਂ ਨਹੀਂ ਘੜਦੀਆਂ ਪਈਆਂ। ਪਤਾ ਨਹੀਂ ਕੀ ਉਲਟਾ ਸਿੱਧਾ ਮਨ ਵਿੱਚ ਆਉਂਦਾ ਰਹਿੰਦਾ। ਮੈਨੂੰ ਤਾਂ ਬਿਮਾਰੀ ਨੇ ਢਾਹ ਲਿਆ, ਮੇਰੇ ਹਾਣ ਦੇ ਤਾਂ ਹਾਲੇ ਘੋੜੇ ਵਾਂਗੂ ਭੱਜੇ ਫਿਰਦੇ। ਜਦੋਂ ਦਾ ਅਧਰੰਗ ਦਾ ਦੌਰਾ ਪਿਆ, ਕੰਮ ਸੂਤ ਨਹੀਂ ਆਇਆ, ਨਹੀਂ ਤਾਂ ਮੈਂ ਭਲਾ ਇਦਾਂ ਦਾ ਹੀ ਸੀ। ਸੱਚਮੁੱਚ ਸਭ ਕੁਝ ਬਦਲ ਗਿਆ। ਮੇਰੀਆਂ ਅੱਖਾਂ ਭਰ ਭਰ ਕੇ ਆਪੇ ਡੁੱਲ੍ਹ ਜਾਂਦੀਆਂ। ਅੱਖਾਂ ਸਾਫ਼ ਕਰਦਿਆਂ ਕਰਦਿਆਂ ਵੀ ਹੰਝੂਆਂ ਦੀਆਂ ਬੂੰਦਾਂ ਮੇਰੀ ਦਾੜ੍ਹੀ 'ਚ ਰਲਦੀਆਂ ਜਾ ਰਹੀਆਂ। ਗਲੀ 'ਚ ਕੁੱਤਿਆਂ ਦੇ ਭੌਂਕਣ ਦੀ ਆਵਾਜ਼ ਸੁਣ ਮੇਰਾ ਮਨ ਮੁੜ ਪਰਤ ਆਇਆ ਛੱਤ ਤੇ। ਗਲੀ 'ਚ ਕੋਈ ਅਵਾਰਾ ਪਸ਼ੂ ਲੰਘਿਆ ਜਾ ਰਿਹਾ। ਕੁੱਤੇ ਉਹਦੇ ਮਗਰ ਮਗਰ ਭੌਂਕਦੇ ਹੋਏ ਆਪਣੇ ਖਾਧੇ ਹੋਏ ਲੂਣ ਪਾਣੀ ਦਾ ਹੱਕ ਅਦਾ ਕਰ ਰਹੇ ਨੇ। ਵਾਹ ਬਈ ਬੰਦਿਆ, ਕੈਸੀ ਜੂਨ ਇਹਨਾਂ ਪਸ਼ੂਆਂ ਦੀ। ਵਿਚਾਰੇ ਸਾਰੀ ਉਮਰ ਭੱਠ ਝੋਂਕਦੇ ਤੇ ਬੁਢਾਪੇ 'ਚ ਡਾਂਗਾਂ ਪੱਲੇ ਪੈਂਦੀਆਂ। ਵਿਚਾਰਿਆਂ ਨੇ ਢਿੱਡ ਤਾਂ ਭਰਨਾ ਹੀ ਹੋਇਆ ਜਿਹੜਾ ਰੱਬ ਨੇ ਲਾਇਆ। ਕੌਣ ਸਾਰ ਲੂ ਇਹਨਾਂ ਬੇਜ਼ੁਬਾਨਾਂ ਦੀ? ਸੜਕਾਂ ਤੇ ਵੀ ਜਾਣ ਦਾ ਖੌਅ ਬਣਿਆ ਰਹਿੰਦਾ, ਖੇਤਾਂ 'ਚ ਉਜਾੜਾ ਵੱਖਰਾ। ਕੋਈ ਕਰੇ ਵੀ ਤਾਂ ਕੀ? ਗਊਸ਼ਾਲਾ ਵਾਲੇ ਵੀ ਕਿੱਥੇ ਹੱਥ ਰੱਖਦੇ ਨੇ ਇਹਨਾਂ ਤੇ ਛੇਤੀ ਛੇਤੀ। ਚੱਲ ਮਣਾ, ਸਵੇਰਾ ਹੋਣ ਵਾਲਾ, ਸੌਂ ਲਵਾਂ ਦੋ ਘੜੀ। ਅੱਜ ਤਾਂ ਸਾਰੀ ਰਾਤ ਇੰਝ ਹੀ ਲੰਘੀ ਜਾ ਰਹੀ ਹੈ। ਉਂਝ ਵੀ ਜੇ ਘਰਦਿਆਂ ਚੋਂ ਕਿਸੇ ਨੇ ਵੇਖ ਲਿਆ ਕੋਠੇ ਤੇ ਖੜੇ ਨੂੰ ਤਾਂ ਕਹਿਣਾ, ਨਾ ਬੁੜਾ ਸੌਂਦਾ ਨਾ ਸੌਣ ਦਿੰਦਾ। ਸੋਚਦਾ ਹੋਇਆ ਮੈਂ ਮੁੜ ਕੰਬਦੇ ਪੈਰਾਂ ਨਾਲ ਪੌੜੀਆਂ ਉਤਰਦਿਆਂ ਆਪਣਾ ਮੰਜਾ ਆ ਮੱਲਿਆ। ਹੁਣ ਮੇਰੀ ਨਿਗਾਹ ਪਿਛਲੇ ਕਮਰੇ ਵਿੱਚ ਦੋ ਦਿਨਾਂ ਤੋਂ ਖੜੇ ਪੱਲੀ ਨਾਲ ਢਕੇ ਮੋਟਰਸਾਈਕਲ ਨਾਲ ਟਕਰਾਉਣ ਲੱਗੀ। ਦੋ ਦਿਨ ਹੋ ਚੱਲੇ ਇਸ ਮੋਟਰਸਾਈਕਲ ਨੂੰ ਇੰਜ ਚੋਰਾਂ ਵਾਂਗੂ ਲੁਕੋ ਕੇ ਰੱਖੇ ਨੂੰ। ਛੋਟੇ ਮੁੰਡੇ ਗਿੰਦੀ ਨੇ ਵੀ ਪਿਛਲੇ ਦੋ ਦਿਨਾਂ ਤੋਂ ਘਰੋਂ ਬਾਹਰ ਮੂੰਹ ਨਹੀਂ ਕੱਢਿਆ। ਆਖਰ ਗੱਲ ਕੀ ਹੋ ਗਈ? ਅੱਗੇ ਤਾਂ ਮੁੰਡਾ ਅੰਦਰ ਡੱਕਿਆ ਵੀ ਘਰ ਨਹੀਂ ਬਹਿੰਦਾ। ਸਵੇਰ ਤੋਂ ਅੱਧੀ ਅੱਧੀ ਰਾਤ ਤੱਕ ਚੱਲੋ ਚੱਲ ਹੋਈ ਰਹਿੰਦੀ। ਇੱਕ ਤਾਂ ਯਾਰੀ ਦੋਸਤੀ ਪਤਾ ਨਹੀਂ ਕਿੰਨਿਆਂ ਕੁ ਮੁੰਡਿਆਂ ਨਾਲ ਪਾਈ ਹੋਈ ਹੈ। ਇੱਕ ਜਾਂਦਾ ਤੇ ਚਾਰ ਆਣ ਬਹਿੰਦੇ। ਵੀਹ ਵਾਰ ਸਮਝਾਇਆ ਬਈ ਯਾਰੀ ਦੋਸਤੀ ਘਰੋਂ ਬਾਹਰ ਹੀ ਠੀਕ ਰਹਿੰਦੀ ਹੈ, ਜਣੇ ਖਣੇ ਨੂੰ ਘਰ ਲੈ ਕੇ ਨਾ ਵੜਿਆ ਕਰ। ਪਰ ਮੰਨਦਾ ਕਿਹੜਾ ਪਤੰਦਰ। ਕਹਿਣ ਨੂੰ ਦੋ ਪੁੱਤਾਂ ਦਾ ਪਿਓ, ਪਰ ਚੱਜ ਦਾ ਕੋਈ ਵੀ ਨਾ ਨਿਕਲਿਆ। ਵੱਡਾ ਮੁੰਡਾ ਮਣੀ ਜਿਹੜਾ ਚੰਗਾ ਪੜ੍ਹ ਲਿਖ ਗਿਆ, ਉਹਦੇ ਤੇ ਆਸ ਸੀ ਕਿ ਚਲੋ ਇਹ ਕਿਧਰੇ ਨੌਕਰੀ ਲੱਗ ਜਾਊ, ਘਰ ਦੀ ਜੂਨ ਸੁਧਰ ਜਾਊ ਮਾੜੀ ਮੋਟੀ, ਪਰ ਉਹ ਆਸ ਵੀ ਧਰੀ ਧਰਾਈ ਰਹਿ ਗਈ। ਝੋਲੇ ਭਰੀ ਫਿਰਦਾ ਡਿਗਰੀਆਂ ਦੇ। ਨੌਕਰੀ ਮਿਲੀ ਉਹੀ ਆਊਟਸੋਰਸਿੰਗ ਵਿੱਚ। ਕਹਿਣ ਨੂੰ ਸਰਕਾਰੀ ਦਫ਼ਤਰ 'ਚ ਲੱਗਿਆ ਹੈਗਾ, ਹਾਲੇ ਕੱਚਾ ਹੀ। ਭਲਾ ਦਸ ਬਾਰਾਂ ਹਜ਼ਾਰ 'ਚ ਗੁਜ਼ਾਰਾ ਹੁੰਦਾ ਐਨਾ ਕੁ ਤਾਂ ਇਹਦਾ ਮੋਟਰਸਾਈਕਲ ਦਾ ਤੇਲ ਹੀ ਪੀ ਜਾਂਦਾ ਮਹੀਨੇ ਦਾ। ਵਿਆਹ ਨੂੰ ਹਾਲੇ ਇਹ ਨਹੀਂ ਮੰਨਦਾ।
ਜਦ ਵਿਆਹ ਦੀ ਗੱਲ ਤੁਰਦੀ ਹੈ ਤਾਂ ਕਹਿੰਦਾ ਬੇਗਾਨੀ ਧੀ ਨੇ ਖਰਚਾ ਮੰਗਣਾ ਹੈ, ਮੇਰੇ ਆਪਣੇ ਤਾਂ ਖਰਚੇ ਪੂਰੇ ਨਹੀਂ ਹੁੰਦੇ, ਉਹਦੇ ਕਿੱਥੋਂ ਪੂਰੇ ਕਰਨੇ। ਗੱਲ ਵੀ ਸਹੀ ਹੈ, ਪੱਕੇ ਹੋਣ ਦੀ ਆਸ 'ਚ ਜਵਾਨੀ ਭੱਜੀ ਜਾਂਦੀ। ਧੀ ਸ਼ਰਨਜੀਤ ਵੀ ਵਧੀਆ ਪੜ੍ਹ ਲਿਖ ਗਈ, ਹੁਣ ਤਾਂ ਉਂਝ ਵੀ ਸ਼ਰਨਜੀਤ ਤੋਂ ਸ਼ਹਿਰੀ ਹੋ ਗਈ। ਕਹਿੰਦੀ ਮੇਰੀਆਂ ਸਹੇਲੀਆਂ ਕਹਿੰਦੀਆਂ ਸ਼ਰਨਜੀਤ ਬਹੁਤ ਵੱਡਾ ਨਾਂ ਹੈ, ਸ਼ਹਿਰੀ ਠੀਕ ਹੈ, ਨਿੱਕਾ ਜਿਹਾ, ਨਾਲੇ ਸੋਹਣਾ ਜੱਚਦਾ। ਲਓ ਦੱਸੋ ਭਲਾ ਬੰਦਾ ਕੀ ਕਹੇ। ਹੁਣ ਆਈਲੈਟ ਸੈਂਟਰ 'ਚ ਲੱਗੀ ਹੋਈ ਹੈ ਮੱਥਾ ਮਾਰਨ। ਉਹ ਵੀ ਬਾਹਰ ਜਾਣ ਦੀਆਂ ਤਿਆਰੀਆਂ ਵਿੱਚ ਝਾਕਦੀ ਰਹਿੰਦੀ ਹੈ ਸਾਡੇ ਵੱਲ। ਭਲਾ ਅਸੀਂ ਹੁਣ ਉਹਦਾ ਵਿਆਹ ਕਰੀਏ ਕਿ ਬਾਹਰ ਭੇਜੀਏ ਥੱਬਾ ਪੈਸਿਆਂ ਦਾ ਲਾ ਕੇ। ਉਹ ਵੀ ਇੱਕ ਦਿਨ ਆਪਣੀ ਮਾਂ ਕੋਲ ਬੁਸ-ਬੁਸ ਕਰਨ ਲੱਗੀ ਹੋਈ ਸੀ, ਆਖੇ ਲੋਕ ਤਾਂ ਭੱਜੇ ਫਿਰਦੇ ਆਈਲੈਟ ਪਾਸ ਕੁੜੀਆਂ ਦੇ ਮਗਰ ਮਗਰ ਵਿਆਹ ਕਰਾਉਣ ਲਈ, ਖਰਚਾ ਸਾਰੇ ਮੁੰਡੇ ਵਾਲਿਆਂ ਦਾ। ਮੇਰੇ ਕੰਨਾਂ 'ਚ ਪੈਂਦੀਆਂ ਉਹਦੀਆਂ ਗੱਲਾਂ ਸੁਣ ਇੱਕ ਦਿਨ ਮੈਂ ਉਹਦੀ ਮਾਂ ਰਣਜੀਤ ਨੂੰ ਪੈ ਗਿਆ। ਬਥੇਰਾ ਮੂੰਹ ਅੜਦੀ ਏ ਤਾਂ, ਪਰ ਅਸੀਂ ਐਂ ਕਿੰਜ ਤੋਰ ਦਈਏ ਕਿਸੇ ਨਾਲ? ਕੁੜੀ ਇੰਨੀ ਪੜ੍ਹੀ ਲਿਖੀ, ਮੁੰਡੇ ਦਸ ਬਾਰਾਂ ਪੜ੍ਹੇ, ਮਸੀਂ ਟੱਕਰਦੇ ਐਦਾਂ ਪੈਸਾ ਲਾਉਣ ਵਾਲੇ। ਜੇ ਕਹਿੰਦੇ ਆ ਤਾਂ ਊਂ ਔਖੀ ਭਾਰੀ ਹੁੰਦੀ ਐ, ਆਖੇ ਝੂਠੇ ਵਿਆਹ ਬਥੇਰੇ ਹੁੰਦੇ ਆ, ਉਹ ਕਰਵਾ ਕੇ ਭੇਜ ਦਿਓ, ਬਾਅਦ 'ਚ ਤਲਾਕ ਲੈ ਹੋ ਜੂ। ਤਲਾਕ ਸ਼ਬਦ ਜਿਹਦਾ ਨਾਂ ਸੁਣ ਸਾਡੇ ਵੇਲੇ ਕੁੜੀਆਂ ਤੇ ਮਾਪਿਆਂ ਦੇ ਦਿਲਾਂ 'ਚ ਡੋਬੂ ਪੈਣ ਲੱਗਦੇ ਸਨ, ਅੱਜ ਕੱਲ੍ਹ ਦੇ ਨਿਆਣੇ ਜੀਭ ਤੇ ਇੰਜ ਧਰੀ ਫਿਰਦੇ ਜਿਵੇਂ ਕੋਈ ਟੌਫੀ ਰੱਖੀ ਦੀ ਹੈ। ਕਿੰਜ ਸਮਝਾਈਏ? ਉਂਝ ਵੀ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਲਈਆਂ ਲਾਵਾਂ ਦੀ ਕੋਈ ਕਦਰ ਨਹੀਂ ਰਹਿ ਗਈ। ਆਪਣੇ ਆਪ ਨੂੰ ਤਾਂ ਧੋਖਾ ਦਿੰਦੇ ਹੀ ਆ, ਗੁਰੂ ਥੋੜ੍ਹਾ ਧੋਖਾ ਖਾਂਦਾ, ਉਹ ਤੋਂ ਕੀ ਲੁਕਿਆ? ਸਭ ਦੇ ਦਿਲਾਂ ਦੀਆਂ ਜਾਣਦਾ ਉਹ ਤਾਂ, ਪਰ ਇਹਨਾਂ ਬੇਸਮਝਾਂ ਦਾ ਕੀ ਕਰੀਏ? ਕੁਝ ਸਮਝ ਨਹੀਂ ਆਉਂਦਾ। ਕਹਿੰਦੇ ਜ਼ਮਾਨਾ ਖਰਾਬ ਹੈ। ਜ਼ਮਾਨਾ ਖਰਾਬ ਨਹੀਂ ਹੋਇਆ, ਅਸੀਂ ਉਹ ਖਰਾਬ ਹੋਏ ਪਏ ਹਾਂ, ਨਾ ਜ਼ਮਾਨੇ ਦਾ ਬਦਨਾਮ। ਮੈਂ ਮੁੜ ਮੰਜੇ ਤੇ ਉੱਠ ਬੈਠਿਆ। ਕੀ ਕਰਾਂ ਜਦ ਨੀਂਦ ਹੀ ਨਹੀਂ ਆਉਂਦੀ। ਗਿੰਦੀ ਦੀ ਬੀਬੀ ਦੀ ਵੀ ਜਾਗ ਖੁੱਲ੍ਹ ਗਈ। ਉਹ ਵੀ ਮੇਰੇ ਕੋਲ ਆ ਬੈਠੀ ਤੇ ਪੁੱਛਣ ਲੱਗੀ, ਕੀ ਗੱਲ ਹੋ ਗਈ, ਸਿਹਤ ਤਾਂ ਠੀਕ ਹੈ ਤੁਹਾਡੀ? ਹਾਂ ਠੀਕ ਆ, ਪਰ ਨੀਂਦ ਪਤਾ ਨਹੀਂ ਅੱਜ ਕਿੱਥੇ ਲੁਕਣ ਮੀਟੀ ਖੇਡੀ ਜਾਂਦੀ ਹੈ। ਅੱਧੀ ਰਾਤ ਦੀ ਗਈ ਹੋਈ, ਮੁੜ ਬਾਤ ਹੀ ਨਹੀਂ ਪੁੱਛੀ। ਆਹੋ ਬਾਤ ਨਹੀਂ ਪੁੱਛੀ, ਆਪੇ ਪਤਾ ਨਹੀਂ ਕਿਹੜੀਆਂ ਬੁਣਤੀਆਂ 'ਚ ਉਲਝੇ ਰਹਿੰਦੇ। ਤੁਹਾਨੂੰ ਕਿੰਨੀ ਵਾਰ ਕਿਹਾ ਬਹੁਤਾ ਸੋਚਿਆ ਨਾ ਕਰੋ, ਜੋ ਹੋਣਾ ਹੋਈ ਜਾਣਾ, ਤੇਰੇ ਮੇਰੇ ਸੋਚਣ ਨਾਲ ਭਲਾ ਕੀ ਬਣਨਾ। ਉਹ ਗੱਲ ਤਾਂ ਤੇਰੀ ਵੀ ਠੀਕ ਆ, ਪਰ ਮੇਰੇ ਕੋਲ ਕਿਹੜਾ ਰਿਮੋਟ ਕੰਟਰੋਲ ਹੈ ਕੋਈ ਬਈ ਚੈਨਲ ਬਦਲ ਲਵਾਂ। ਆਹੋ ਗੱਲਾਂ ਤਾਂ ਜਿੰਨੀਆਂ ਮਰਜ਼ੀ ਬਣਾਈ ਜਾਓ। ਉਹ ਹੱਸਦੀ। ਅੱਜ ਕੱਲ੍ਹ ਉਂਝ ਵੀ ਨਿੱਤ ਨਵੇਂ ਨਵੇਂ ਚੋਜ਼ ਵੇਖਣ ਨੂੰ ਮਿਲਦੇ। ਸਾਡੇ ਵੇਲੇ ਵਿਆਹ ਦੀਆਂ ਫਿਲਮਾਂ ਨਵੀਆਂ ਨਵੀਆਂ ਬਣਨ ਲੱਗੀਆਂ ਸੀ, ਸਾਥੋਂ ਤਾਂ ਉਹ ਵੀ ਨਾ ਜੁੜੀ। ਤੱਤ ਪੜੱਤ 'ਚ ਤਾਂ ਤੂੰ ਵਿਆਹ ਕੇ ਆਈ ਸੀ ਮੇਰੇ ਘਰ। ਨਾ ਕੀ ਗੱਲ ਹੋ ਗਈ, ਅੱਜ ਵਿਆਹ ਦੇ ਦਿਨ ਦਾ ਚੇਤਾ ਕਿੱਥੋਂ ਆ ਗਿਆ? ਉਹ ਤਾਂ ਦਿਨ ਕਦੇ ਭੁੱਲਿਆ ਹੀ ਨਹੀਂ। ਮੈਂ ਤਾਂ ਉਂਝ ਹੀ ਸੋਚ ਰਿਹਾ ਸਾਂ, ਤੈਨੂੰ ਯਾਦ ਹੈ ਤਾਰੀ ਦੇ ਵਿਆਹ ਦੀ ਵੀਡੀਓ ਅਸੀਂ ਉਹਨਾਂ ਦੇ ਵਿਹੜੇ ਵਿੱਚ ਬੈਠ ਕੇ ਵੇਖੀ ਸੀ ਰਾਤ ਨੂੰ। ਮੰਗਾ ਰੋਪੜੋਂ ਲਿਆਇਆ ਸੀ ਵੀ ਸੀ ਆਰ ਕਿਰਾਏ ਤੇ। ਵੀਡੀਓ 'ਚ ਜਦੋਂ ਮੰਗਾ ਵਹੁਟੀ ਵਿਆਹ ਕੇ ਲਿਆ ਰਿਹਾ ਸੀ ਤਾਂ ਡੋਲੀ ਵਾਲੀ ਕਾਰ ਦੇ ਟਾਇਰਾਂ 'ਚ ਉਹਦੀ ਘਰ ਵਾਲੀ ਦੀ ਫੋਟੋ ਘੁੰਮੇ ਤੇ ਨਾਲ ਗੀਤ ਲੱਗਿਆ ਹੋਇਆ ਸੀ, ਘੁੰਡ ਚੁੱਕ ਲੈ ਪਤਲੀਏ ਨਾਰੇ ਨੀ ਸਹੁਰਿਆਂ ਦਾ ਪਿੰਡ ਆ ਗਿਆ।
ਆਹੋ ਆਹੋ ਯਾਦ ਹੈ। ਸਾਰੇ ਅੱਖਾਂ ਗੱਡੀ ਬੈਠੇ ਹੋਏ ਸਨ ਟੈਲੀਵਿਜ਼ਨ 'ਚ। ਇੰਨੇ ਨੂੰ ਮੰਗੇ ਦੀ ਬੀਬੀ ਹੁੱਬ ਹੁੱਬ ਕੇ ਆਖਣ ਲੱਗੀ, ਲੈ ਦੇਖ ਤਾਂ ਨਿੰਮੋ ਕਿੱਦਾਂ ਟਾਇਰਾਂ ਦੇ ਨਾਲ ਨਾਲ ਘੁੰਮਦੀ, ਸੋਹਣੀ ਬਣਾਈ ਫਿਲਮ ਬਾਈ ਨੇ। ਗੱਲ ਸੁਣ ਲੈ, ਤੂੰ ਨਹੀਂ ਭੁੱਲੀ ਉਹ ਗੱਲ ਵੀ। ਮੰਗੇ ਦੀ ਬੀਬੀ ਦੀ ਗੱਲ ਸੁਣ ਜੱਸੂ ਨੇ ਹਾਸੜ ਚੁੱਕ ਲਿਆ ਤੇ ਟਿੱਚਰਾਂ ਕਰਨ ਲੱਗਿਆ। ਸੱਚੀ ਨਿੰਮੋ ਭਾਬੀ ਨੇ ਦੇਖ ਕਿੱਦਾਂ ਦੌੜ ਲਾਈ ਹੋਈ ਹੈ, ਪਹੀਏ ਦੇ ਨਾਲ ਨਾਲ ਘੁੰਮਦੀ ਨੂੰ ਕਾਹਲੀ ਪਈ ਹੋਈ ਹੈ ਛੇਤੀ ਸਹੁਰੇ ਪੁੱਜਣ ਦੀ। ਕਹਿੰਦੀ ਮੇਰੀ ਸੱਸ ਉਡੀਕਦੀ ਹੋਣੀ ਹੈ ਪਾਣੀ ਵਾਰ ਕੇ ਪੀਣ ਨੂੰ। ਕਿੰਨੇ ਦਿਨ ਸਾਰੇ ਮਖੌਲ ਕਰਦੇ ਰਹੇ। ਵਿਆਹ ਦੀ ਫਿਲਮ ਦੇਖਣ ਤੋਂ ਬਾਅਦ ਵੀ ਅੱਧੀ ਰਾਤ ਤੱਕ ਵਿਹੜੇ ਵਿੱਚ ਬੈਠੇ ਰਹੇ ਸਾਰੇ ਤੇਜ਼ਾਬ ਫਿਲਮ ਵੇਖਣ ਲਈ। ਕਿੰਨੇ ਦਿਨ ਮਾਧੁਰੀ ਦੀਕਸ਼ਤ ਘੁੰਮਦੀ ਰਹੀ ਸਭ ਦੀਆਂ ਅੱਖਾਂ ਮੂਹਰੇ। ਉਹ ਵੀ ਦਿਨ ਸਨ ਤੇ ਅੱਜ ਵੇਖ ਲਓ। ਨਾ, ਪਹਿਲਾਂ ਤਾਂ ਕਦੇ ਤੁਸੀਂ ਦੱਸਿਆ ਨਹੀਂ। ਘਰ ਵਾਲੀ ਮੱਥਾ ਇਕੱਠਾ ਕਰਦੀ ਹੋਈ ਮੇਰੇ ਵੱਲ ਝਾਕਦੀ। ਕੀ ਨਹੀਂ ਦੱਸਿਆ? ਮੈਂ ਹੈਰਾਨ ਹੁੰਦੇ ਪੁੱਛਿਆ। ਆਹੀ ਬਈ ਤੁਹਾਡੀਆਂ ਅੱਖਾਂ ਮੂਹਰੇ ਵੀ ਮਾਧੁਰੀ ਘੁੰਮਦੀ ਹੁੰਦੀ ਤੀ, ਹੁਣ ਤਾਂ ਨਹੀਂ ਘੁੰਮਦੀ? ਉਹ ਕਪਾਹ ਵਾਂਗੂ ਫੁੱਟ ਪਈ। ਲੈ ਮੈਂ ਤਾਂ ਤੈਨੂੰ ਉਂਝ ਹੀ ਦੱਸ ਬੈਠਿਆ, ਮੈਂ ਮੂੰਹ ਜਿਹਾ ਬਣਾ ਕੇ ਆਖਿਆ। ਲਓ ਮੈਂ ਨਹੀਂ ਕਹਿੰਦੀ ਕੁਝ ਵੀ, ਜਿਹਦੇ ਮਰਜ਼ੀ ਸੁਪਨੇ ਵੇਖੀ ਜਾਓ। ਹੁਣ ਨਹੀਂ ਕੋਈ ਆਉਣ ਲੱਗੀ, ਹੁਣ ਤਾਂ ਮੈਨੂੰ ਹੀ ਝੱਲਣਾ ਪੈਣਾ। ਘਰ ਵਾਲੀ ਦੀਆਂ ਅੱਖਾਂ ਲਿਸ਼ਕੀਆਂ ਤੇ ਉਹ ਮੈਨੂੰ ਘੂਰਦੀ ਹੋਈ ਹੱਸਣ ਲੱਗੀ। ਲੈ ਝੱਲਦੀ ਤਾਂ ਤੂੰ ਰਹੀ ਮੈਨੂੰ, ਜੇ ਤੂੰ ਮੇਰੀ ਜ਼ਿੰਦਗੀ ਦੀ ਬਾਂਹ ਨਾ ਫੜਦੀ ਤਾਂ ਹੁਣ ਨੂੰ ਕਦੋਂ ਦੇ ਫੁੱਲ ਕੀਰਤਪੁਰ ਸਾਹਿਬ ਚੜ੍ਹ ਜਾਣੇ ਸਨ। ਮੇਰੀ ਗੱਲ ਸੁਣ ਉਹਦੇ ਬੁੱਲ੍ਹਾਂ ਤੇ ਖੇਡਦੀ ਹੋਈ ਮੁਸਕਾਨ ਕਿਧਰੇ ਦੂਰ ਨੱਸ ਗਈ ਤੇ ਉਹਦੀਆਂ ਅੱਖਾਂ 'ਚ ਅਜੀਬ ਜਿਹਾ ਭੈ ਫੈਲ ਗਿਆ। ਕੋਈ ਹੋਰ ਗੱਲ ਕਰੋ, ਐਦਾਂ ਦੀਆਂ ਗੱਲਾਂ ਨਾ ਕਰਿਆ ਕਰੋ। ਉਹਨੇ ਹੌਂਕਾ ਭਰਿਆ। ਲੈ ਫਿਰ ਕੋਈ ਹੋਰ ਗੱਲ ਕਰ ਲੈਂਦੇ ਹਾਂ। ਦੇਖ ਵਿਆਹ ਤੇ ਤਾਂ ਵੀਡੀਓ ਬਣਨੀ ਹੁੰਦੀ ਆ, ਹੁਣ ਤਾਂ ਪ੍ਰੀ ਵੈਡਿੰਗ ਸ਼ੂਟ ਨਾਂ ਦਾ ਇੱਕ ਨਵਾਂ ਸੱਪ ਹੋਰ ਨਿਕਲ ਆਇਆ ਨਵੀਂ ਪਟਾਰੀਓਂ। ਦਸ ਵਿਆਹ ਤੋਂ ਪਹਿਲਾਂ ਵੀ ਫਿਲਮਾਂ ਬਣਨ ਲੱਗੀਆਂ, ਨਵਾਂ ਹੀ ਕੰਜਰਖਾਨਾ ਸ਼ੁਰੂ ਹੋਇਆ ਪਿਆ। ਮੈਂ ਗੱਲ ਬਦਲ ਦਿੱਤੀ। ਛੱਡੋ ਪਰਾਂ, ਹੁਣ ਰਿਵਾਜ ਹੀ ਹੈ। ਉਹਨੇ ਘੂਰੀ ਵੱਟੀ। ਆਹੋ ਯਾਦ ਹੈ, ਆਪਣੀ ਗਲੀ ਚੋਂ ਹੀ ਚਾਚੇ ਕਰਮੇ ਨੇ ਗੱਲ ਕਰਵਾ ਦਿੱਤੀ ਆਪਸ ਵਿੱਚ ਮੁੰਡੇ ਤੇ ਕੁੜੀ ਦੇ ਪਰਿਵਾਰਾਂ ਦੀ। ਦੇਖ ਦਿਖਾਈ 'ਚ ਮੁੰਡੇ ਕੁੜੀ ਦੀ ਹਾਮੀ ਨੇ ਠੱਪਾ ਲਾ ਦਿੱਤਾ, ਇੱਕ ਦੂਜੇ ਨੂੰ ਪਸੰਦ ਆ। ਐਚ ਐਮ ਟੀ ਹੋਟਲ 'ਚ ਸ਼ਗਨ ਵੀ ਪੈ ਗਿਆ, ਚੰਗੀਆਂ ਫੋਟੋਆਂ ਦੇ ਨਾਲ ਨਾਲ ਰੀਲਾਂ ਵੀ ਬਣੀਆਂ। ਮੁੰਡਾ ਕੁੜੀ ਹੱਥਾਂ 'ਚ ਹੱਥ ਪਾਈ ਐਦਾਂ ਘੁੰਮਣ ਸਭ ਦੇ ਸਾਹਮਣੇ, ਕੋਈ ਪਤਾ ਨਹੀਂ ਕਦੋਂ ਦੇ ਵਿਛੜੇ ਹੋਏ ਅੱਜ ਮਿਲੇ। ਨਾ ਮਾਂ ਪਿਓ ਦੀ ਸ਼ਰਮ, ਨਾ ਵੱਡੇ ਛੋਟੇ ਦੀ ਕੋਈ ਪਰਵਾਹ। ਤੁਸੀਂ ਕਾਹਨੂੰ ਵਾਧੂ ਟੈਨਸ਼ਨ ਲੈ ਕੇ ਬਹਿ ਗਏ, ਜਿੱਦਾਂ ਚੱਲਦੀ ਚੱਲੀ ਜਾਣ ਦਿਓ, ਆਪਾਂ ਕੀ ਕਰ ਸਕਦੇ ਹਾਂ। ਆਹੋ ਕੱਲ੍ਹ ਨੂੰ ਕਹਿਣਾ ਪਹਿਲਾਂ ਇਕੱਠੇ ਰਹਿ ਕੇ ਵੇਖ ਲਈਏ ਨਿਭਦੀ ਹੈ ਕਿ ਨਹੀਂ। ਗਲ 'ਚ ਬਾਹਾਂ ਪਾਉਣ ਨੂੰ ਵੀ ਦੇਰ ਨਹੀਂ ਲਾਉਂਦੇ ਤੇ ਤੋੜਨ ਨੂੰ ਵੀ ਤਿਆਰ ਬਰ ਤਿਆਰ ਰਹਿੰਦੇ ਆ। ਉਹਨਾਂ ਨੂੰ ਹੀ ਵੇਖ ਲੈ, ਫੇਸਬੁੱਕ ਸਟੇਟਸ ਤੇ ਹੋਰ ਪਤਾ ਨਹੀਂ ਕਿੱਥੇ ਕਿੱਥੇ ਸਭ ਥਾਈਂ ਚੰਗੇ ਚਰਚੇ ਹੋਏ ਦੋਵਾਂ ਦੇ ਰਿਸ਼ਤੇ ਦੇ। ਲੋਕ ਮੁਬਾਰਕਾਂ ਦੇਣ, ਵਿਆਹ ਦੀ ਗੱਲ ਪੱਕੀ ਹੋ ਗਈ ਤੇ ਮੁੰਡਾ ਮੁੜ ਬਾਹਰ ਚਲਾ ਗਿਆ। ਉੱਥੇ ਜਾ ਕੇ ਪਤਾ ਨਹੀਂ ਕੀ ਚੱਕਰ ਪਿਆ, ਰੱਬ ਜਾਣੇ ਮੁੰਡੇ ਤੇ ਕੁੜੀ ਦੀ ਫੋਨ ਤੇ ਕੀ ਗਿਟਮਿਟ ਹੋਈ। ਕੁੜੀ ਦੀ ਲਾਸ਼ ਕਿੰਨੇ ਦਿਨਾਂ ਬਾਅਦ ਲੱਭੀ ਪੱਕੀ ਨਹਿਰ ਚੋਂ। ਕੁੜੀ ਦੇ ਘਰਦਿਆਂ ਨੇ ਮੁੰਡੇ ਤੋਂ ਉਹਦੇ ਘਰਦਿਆਂ ਤੇ ਐਫ ਆਈ ਆਰ ਦਰਜ ਕਰਵਾ ਦਿੱਤੀ। ਅਖਬਾਰਾਂ 'ਚ ਖਬਰਾਂ ਛਪ ਗਈਆਂ, ਚੰਗੇ ਭਲਿਆਂ ਦੀ ਮਿੱਟੀ ਪਲੀਤ ਹੋ ਗਈ।
ਹੁਣ ਵਿਚਲੀ ਗੱਲ ਕੀ ਸੀ, ਇਹ ਮੁੰਡੇ ਨੂੰ ਪਤਾ ਹੋਣਾ ਜਾਂ ਫਿਰ ਕੁੜੀ ਨੂੰ। ਮੁੰਡੇ ਦੇ ਮਾਂ ਪਿਓ ਦੇ ਚਿੱਤ ਚੇਤੇ ਵੀ ਨਹੀਂ, ਉਹ ਜਿੱਦਾਂ ਸੀ ਉਦਾਂ ਹੀ ਘਰੋਂ ਬੇਘਰ ਹੋ ਗਏ। ਆਹੋ, ਪੁਲਿਸ ਦੇ ਡਰੋਂ ਦੁਸਹਿਰਾ ਦੀਵਾਲੀ ਸਾਰੇ ਤਿਉਹਾਰ ਉਹਨਾਂ ਘਰੋਂ ਬਾਹਰ ਹੀ ਵੇਖੇ। ਦੀਵਾਲੀ ਵਾਲੀ ਰਾਤ ਵੀ ਘਰ ਹਨੇਰੇ 'ਚ ਹੀ ਘਿਰਿਆ ਵੇਖ ਮਨ ਨੂੰ ਘੇਰ ਜੇ ਪੈਣ। ਰਣਜੀਤ ਨੇ ਹੌਂਕਾ ਭਰਿਆ। ਕੱਚੀਆਂ ਉਮਰਾਂ ਦੇ ਚੋਜ ਰਗੜੇ ਜਾਂਦੇ ਮਾਪੇ ਵਿਚਾਰੇ। ਮੈਨੂੰ ਵੀ ਇਹ ਗੱਲ ਹੁਣ ਸਮਝ ਆਈ ਇਸ ਉਮਰ ਵਿੱਚ। ਆਪਣੀ ਜਵਾਨੀ ਵੇਲੇ ਤਾਂ ਮੈਂ ਵੀ ਸਦਾ ਹਵਾ 'ਚ ਹੀ ਉੱਡਦਾ ਰਿਹਾ। ਉਹ ਸਮਾਂ ਹੀ ਅਜਿਹਾ ਹੁੰਦਾ ਕੁਝ, ਜਦ ਨੂੰ ਦੁਨੀਆਦਾਰੀ ਦੀ ਸਮਝ ਆਉਣ ਲੱਗਦੀ ਹੈ ਉਦੋਂ ਤੱਕ ਨਾ ਮੂੰਹ 'ਚ ਦੰਦ ਰਹਿੰਦੇ ਨਾ ਅੱਖਾਂ 'ਚ ਲੋਅ। ਬੰਦਾ ਘਰ ਦੀਆਂ ਕੰਧਾਂ ਸਹਾਰੇ ਤੁਰਨ ਜੋਗਾ ਰਹਿ ਜਾਂਦਾ। ਹੁਣ ਆਪਣੀ ਧੀ ਨੂੰ ਵੇਖਦਾ ਤਾਂ ਮਨ ਨੂੰ ਹੌਲ ਜਿਹੇ ਪੈਣ ਲੱਗਦੇ ਆ। ਰੱਬ ਸੁੱਖ ਰੱਖੇ, ਧੀਆਂ ਸਭ ਦੀਆਂ ਸੁਖੀ ਵਸਣ। ਧੀਆਂ ਦੇ ਦੁੱਖ ਮਾੜੇ ਰੱਬਾ, ਕਿਸੇ ਨੂੰ ਧੀਆਂ ਦੇ ਦੁੱਖ ਨਾ ਦਿਖਾਈਂ। ਹੁਣ ਹੋਰ ਬਹੁਤਾ ਨਾ ਸੋਚੋ, ਤੜਕਾ ਹੋਣ ਵਾਲਾ ਹੈ। ਮੈਂ ਤਾਂ ਲੱਗੀ ਹਾਂ ਸੌਣ, ਤੁਸੀਂ ਵੀ ਦੋ ਘੜੀ ਅੱਖ ਲਾ ਲਓ। ਆਖਰ ਰਣਜੀਤ ਆਪਣੇ ਮੰਜੇ ਤੇ ਜਾ ਡਿੱਗੀ, ਪਰ ਮੈਨੂੰ ਹਾਲੇ ਨੀਂਦ ਕਿੱਥੇ। ਨੀਂਦ ਤਾਂ ਚੰਗੀ ਵਾਰੀ ਦੇਣ ਗਈ ਹੋਈ ਅੱਜ। ਬਾਕੀ ਅਗਲੇ ਭਾਗ ਵਿੱਚ। ਧੰਨਵਾਦ।